ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਪੂਲਾ ਬਾਈ ਲਖਵਿੰਦਰ ਦੇ ਘਰੋਂ ਆਪਾਂ ਇੱਕ ਤੋਕੜ ਮੱਝ ਤੇ ਇੱਕ ਮਿੱਤਰੋ ਦਾ ਕੱਟਾ, ਦੋ ਨਗ ਵਿਕਾਊ ਨੇ, ਵੇਚਣੇ ਮਿੱਤਰੋ ਵੱਖਰੋ ਵੱਖਰੇ ਨੇ। ਤੇ ਕੱਟਾ ਬਾਈ ਕਹਿੰਦੇ ਵੀ ਪਾਲਣ ਦੀ ਖਾਤਰ ਬਹੁਤ ਚੰਗਾ ਇਮਾਨਦਾਰ ਰਿਕਾਰਡ ਹੈ ਤੇ ਸਰਕਾਰੀ ਸੀਮਨ ਦਾ। ਪੂਰੀ ਤਾਂ ਡਿਟੇਲ ਬਾਈ ਤੋਂ ਹੀ ਲਵਾਂਗੇ। ਦੂਜੇ ਨੰਬਰ ਤੇ ਗੱਲ ਕਰਦੇ ਆ ਮਿੱਤਰੋ ਤੋਕੜ ਮੱਝ ਤੇ ਕਿੰਨੇ ਕਦੋਂ ਕੁ ਦੀ ਸੂਈ ਆ ਜਾਂ ਮੰਨ ਲਓ ਕਿੰਨਾ ਕੁ ਦੁੱਧ ਹੈ, ਕੀ ਰੇਟ ਹੈ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ।
ਠੀਕ ਵੇਚਣੇ।
ਕਿਹੜਾ ਸੂਆ। ਸੋ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਦ ਕਾਠ ਵੀ ਸੋਹਣਾ ਹੈ। ਥੋੜ੍ਹਾ ਜਿਹਾ ਕੈਮਰੇ ਤੋਂ ਮਿੱਤਰੋ ਡਰਦੀ ਹੈ। ਫੇਸ ਕੁਆਲਿਟੀ, ਸਰੀਰ ਪੱਖੋਂ ਸਿੰਗਾਂ ਦੀ ਬਣਤਰ ਵੀ ਪੂਰੀ ਸੋਹਣੀ ਹੈ। ਥਣਲੇ ਵੀ ਦੀ ਫੇਰ ਆਪਾਂ ਕਹਿੰਦੇ ਵੀ ਸਾਫ਼ ਹੈ। ਹਾਂਜੀ ਬਾਈ ਜੀ ਲਖਵਿੰਦਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ ਸਾਡੇ ਕੋਲੇ।
ਠੀਕ ਹੈ ਸਿਹਤਾਂ ਜੀ? ਠੀਕ ਹੈ ਜੀ। ਆਪਾਂ ਹੁਣ ਇਹ ਜਿਹੜੀ ਮੱਝ ਦੀ ਗੱਲ ਕਰਦੇ ਆ, ਇਹ ਸੂਆ ਮੰਨ ਲਾ ਵੀ ਕਿਹੜਾ ਇਹ?
ਡਾਕਟਰ ਸਾਹਿਬ, ਅਸੀਂ ਜੀ ਇਹ <clears throat> ਦੂਜਾ ਸੂਆ ਲੈ ਕੇ ਆਂਦੀ ਸੀਗੀ।
ਠੀਕ ਹੈ।
ਇਹ ਆਪਣੇ ਕੋਲੇ ਇੱਕ ਉਹ ਬੱਚਾ ਕੱਟਾ ਇਸੇ ਦਾ ਹੀ ਹੈ ਜੀ।
ਠੀਕ ਹੈ।
ਇੱਕ ਸਾਲ ਤੇ ਆਪਣੇ ਕੋਲ ਚਾਰ ਮਹੀਨੇ ਹੋ ਗਏ ਜੀ ਇਹਨੂੰ ਆਈ ਨੂੰ।
ਮੰਨ ਲਾ ਵੀ ਤੀਜੇ ਸੂਏ ਵਾਂਗੂ ਬਣਦੀ ਆ।
ਹਾਂਜੀ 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 ਹਾਂਜੀ।
ਠੀਕ ਹੈ। ਬਣੀ ਤਾਂ ਨਹੀਂ?
ਨਹੀਂ ਡਾਕਟਰ ਸਾਹਿਬ, ਬਣੀ ਨਹੀਂ ਜੀ। ਇੱਕ ਵਾਰੀ ਭਰਾਇਆ ਸੀ ਟੀਕਾ, ਉਹ ਤੋਂ ਬਾਅਦ ਰਹੀ ਨਹੀਂ। ਉਹ ਤੋਂ ਬਾਅਦ 'ਚ ਦੁੱਧ ਹੁਣ ਇੱਕ ਟਾਈਮ ਮਿਲਦੀ ਹੈ ਜੀ ਇਹ, ਤੇ ਹੁਣੇ ਟੀਕਾ ਲਾ ਕੇ ਆ।
ਚਲੋ ਠੀਕ ਹੈ। ਠੀਕ ਹੈ।
ਤੇ ਚਵਾਈ 'ਚ ਬਹੁਤ ਵਧੀਆ ਸੀ ਜੀ, ਤੇ ਦੁੱਧ ਨੂੰ ਬਹੁਤ ਵਧੀਆ, ਸੋਲਾਂ ਲੀਟਰ ਦੁੱਧ, ਸੋਲਾਂ ਲੀਟਰ ਦੁੱਧ ਇਹਨੇ ਵਧੀਆ ਖੁੱਲ੍ਹਾ ਕੱਢਿਆ ਜੀ, ਸੋਲਾਂ ਲੀਟਰ।
ਠੀਕ ਹੈ। ਕਿੰਨਾ ਮੰਨ ਲਾ ਵੀ ਕਿੰਨਾ ਕੱਢਿਆ ਵਾ ਦੁੱਧ? ਸੋਲਾਂ ਲੀਟਰ।
ਹਾਂਜੀ, ਤਾਂਹੀਓ ਬੁਲਾਏ ਤੁਹਾਨੂੰ ਵੀ ਨਾ ਇਹ ਕਾਟੂ ਨੂੰ ਦੇਣ ਨੂੰ ਜੀ ਨਹੀਂ ਕਰਦਾ, ਹੈ ਨਗੀਨਾ ਪੀਸ ਆ।
ਠੀਕ ਹੈ। ਹਾਂ
ਕੋਈ ਰੱਖਣ ਵਾਲਾ ਵੀਰ ਹੋਵੇ, ਕੋਈ ਇੱਕ ਟਰਾਈ ਲੈ ਲੇ ਨਾ, ਇੱਕ ਟਰਾਈ ਤੇ ਵੀ ਰਹਿ ਜੂ ਅਗਲੇ ਦੇ ਘਰੇ ਲਾ ਕੇ।
ਹਾਂ, ਕਿੱਲਾ ਚੇਂਜ ਹੋਣ ਨਾਲ ਉਹਦੀ ਰਹਿ ਜਾਂਦਾ ਪਸ਼ੂ, ਹਨਾ?
ਹਾਂਜੀ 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 ਹਾਂਜੀ। ਹੁਣ ਆਪਣੀ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਆ, ਤੇ ਆਪਾਂ ਹੁਣ ਇੱਕ ਤਾਂ ਡਾਕਟਰ ਸਾਹਿਬ ਵੀ ਮਿਲੇ ਸੀਗੇ, ਉਹ ਵੀ ਕਹਿੰਦੇ ਸੀ ਗਾਰੰਟੀ ਲੈਂਦੇ ਸੀਗੇ ਵੀ ਉੱਕਾ ਫੁੱਕਾ ਆਪਾਂ ਫੀਸ ਵੀ ਬਾਅਦ ਚ ਲਵਾਂਗੇ, ਪਰ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਕਰਕੇ ਹੁਣ ਇੱਕ ਆਪਾਂ ਥੋੜ੍ਹਾ ਦੁੱਧ ਦਾ ਔਖਾ ਜੀ ਘਰੇ।
ਹਾਂ, ਠੀਕ ਹੈ। ਠੀਕ ਹੈ। ਓਕੇ।
ਹਾਂ।
ਹੁਣ ਮੰਨ ਲੈ ਵੀ ਤਿੰਨ ਕਿੱਲੋ ਦੁੱਧ ਦਿੰਦੀ ਆ, ਇੱਕ ਟਾਈਮ ਮਿਲਦੀ ਆ, ਟੀਕੇ ਤੇ ਮਿਲਦੀ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਠੀਕ ਹੈ। ਸੋ ਕੱਦ ਕਾਠ ਮਿੱਤਰੋ ਬਹੁਤ ਚੰਗਾ ਹੈ। ਇੱਕ ਵਾਰੀ ਟਰਾਈ ਜ਼ਰੂਰ ਲਿਓ, ਲੈ ਕੇ ਦੇਖਿਓ, ਕਿਉਂਕਿ ਗੱਲ ਕੀ ਹੁੰਦੀ ਹੈ, ਇੰਨੇ ਰੁਪਈਆਂ ਦੀ ਤਾਂ ਫੇਰ ਮਿੱਤਰੋ ਕੱਟੇ ਵਾਲਿਆਂ ਨੂੰ ਵੀ ਤੁਸੀਂ ਵੇਚ ਸਕਦੇ ਹੋ, ਪਰ ਬਾਈ ਕਹਿੰਦਾ ਵੀ ਆਪਾਂ ਕੱਟਿਆਂ ਨੂੰ ਨਹੀਂ ਦੇਣੀ, ਕਿਉਂਕਿ ਦੁੱਧ ਚੋਇਆ ਵਾ ਸੋਲਾਂ ਲੀਟਰ। ਬਾਈ ਕਹਿੰਦਾ ਵੀ ਇਹਦੇ ਥੱਲੇ ਦੁੱਧ ਕੱਢਿਆ। ਤੇ ਤੋਰ ਕੇ ਇੱਕ ਵਾਰੀ ਦਿਖਾਉਣੇ ਆ, ਫੇਰ ਆਪਾਂ ਮਿੱਤਰੋ ਇਹਦਾ ਰੇਟ ਵੀ ਪੁੱਛਦੇ ਆ। ਪਾਲਣ ਵਾਲਾ ਮਿੱਤਰੋ ਜ਼ਰੂਰ ਲੈ ਕੇ ਜਾਓ, ਕਿਉਂਕਿ ਹੁਣ ਇਹ ਤੋਂ ਬਾਅਦ ਮੱਕੀ ਦਾ ਅਚਾਰ ਆ ਰਿਹਾ। ਜਿਹੜਾ ਭਰਾ ਕੋਲੇ ਕੋਈ ਪਸ਼ੂ ਘੱਟ ਨੇ, ਕੋਈ ਨਹੀਂ ਕੋਈ ਨਹੀਂ ਦੇ ਲੈਂਦੇ ਗੇੜਾ, ਦੇ ਲੈਂਦੇ, ਕੋਈ ਨਹੀਂ ਕੋਈ ਨਹੀਂ ਦੇ ਲੈਂਦੇ ਗੇੜਾ। ਬਸ ਬੰਦ ਮੋੜ ਦੇ, ਉਧਰ ਹੀ ਮੋੜ ਦੇ ਬਸ, ਕੋਈ ਨਹੀਂ। ਤੋਰ ਤੁਸੀਂ ਦੇਖ ਸਕਦੇ ਹੋ, ਪਰ ਥੋੜ੍ਹਾ ਜਿਹਾ ਮਿੱਤਰੋ ਨਹੁੰ ਵਧੇ ਕਰਕੇ ਥੋੜ੍ਹਾ ਜਿਹਾ ਪੈਰ ਚੱਕਦੀ ਆ।
ਨੌ ਜਿਹੜਾ ਭਰਾ ਲੈ ਕੇ ਜਾਵੇ, ਨੌ ਜ਼ਰੂਰ ਲਹਾਇਓ ਤੇ ਕਿਲੋ ਅੱਧਾ ਕਿਲੋ ਮਿੱਤਰੋ ਨੌ ਲਹਾਉਣ ਨਾਲ ਹੀ ਇਹਨੇ ਦੁੱਧ ਵੱਧ ਜਾਣਾ।
ਨੌ ਦਾ ਡਾਕਟਰ ਸਾਹਿਬ ਇਦਾਂ ਨਾ, ਪਹਿਲਾਂ ਕੋਈ ਆਉਂਦੇ ਸੀਗੇ ਵੀ ਲੌਸਮੈਂਟ ਕਰ ਦਿੰਦੇ ਸੀ, ਹੁਣ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੋਈ ਆਉਂਦਾ ਹੁੰਦਾ ਕਿ ਲੌਸਮੈਂਟ ਵੀ ਨਹੀਂ ਕਰਦੇ।
ਹਾਂਜੀ, ਹਾਂ ਹਾਂ ਅੱਗੇ ਪਿੰਡ 'ਚ ਹੁਣ ਤਾਂ ਮੈਂ ਲਾ ਲਾ ਫੋਨ ਹੀ ਕਰਦਾ ਹਨਾ, ਫੋਨ ਕਰਕੇ ਅਗਲਾ ਸੱਦਦਾ।
ਹਾਂਜੀ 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 ਉਹ ਆਪਣੇ ਕੋਲੇ ਕੋਈ ਕੰਟੈਕਟ ਨੰਬਰ ਹੈ ਨਹੀਂ ਸੀਗਾ।
ਠੀਕ ਹੈ, ਓਕੇ। ਚਲੋ, ਇਹਦਾ ਹੁਣ ਆਪਾਂ ਰੇਟ ਕੀ ਕਰਤਾ ਜੀ?
ਰੇਟ ਬਾਈ ਜੀ ਪੈਂਹਠ ਹਜ਼ਾਰ ਰੁਪਏ।
ਪੈਂਹਠ।
ਹਾਂਜੀ, ਦੇ ਉਹ ਕੋਈ ਨਾ, ਮੌਕੇ ਤੇ ਕਰ ਲਾਂਗੇ।
ਮਾਨਤਾਨ ਮਾੜਾ ਮੋਟਾ ਹੋਊ? ਓਕੇ, ਮਾਨਤਾਨ ਵਿੱਚੋਂ ਮਿੱਤਰੋ ਥੋੜਾ ਘਣਾ ਹੋ ਜਾਣਾ।
ਪਰ ਹਾਂਜੀ,
ਪੈਂਹਠ ਹਜ਼ਾਰ ਬਾਈ ਕਹਿੰਦਾ ਮੁੱਲ ਹੈ, ਤਿੰਨ ਕਿਲੋ ਦੁੱਧ ਹੈ, ਆਪਦੀ ਤਸੱਲੀ ਕਰ ਸਕਦੇ ਹੋ। ਇੱਕ ਟਾਈਮ ਜੇ ਮਿਲਦੀ ਹੈ, ਸ਼ਾਮ ਨੂੰ ਮਿਲਦੀ ਹੈ। ਤੇ ਇੱਕ ਵਾਰੀ ਮਿੱਤਰੋ ਟਰਾਈ ਜ਼ਰੂਰ ਲਿਓ, ਕਿਉਂਕਿ ਇੰਨੇ ਰੁਪਈਆਂ ਦੇ ਜਿੰਨੇ ਦਾ ਸੌਦਾ ਹੋਊਗਾ, ਇੰਨੇ ਤੋਂ ਵੱਧ ਤਾਂ ਮਿੱਤਰੋ ਕੱਟਿਆਂ ਵਾਲੇ ਵੀ ਲੈ ਜਾਣਗੇ।
ਕਈ ਵਾਰ ਕਿ ਕੋਈ ਜਿਹੜਾ ਫੋਨ ਕਰੇ ਭਰਾ, ਕੋਈ ਰੱਖਣ ਵਾਲਾ ਹੀ ਕਰੇ, ਕੋਈ ਕਾਟੋ ਮਾਲ ਵਾਲਾ ਫੋਨ ਨਾ ਕਰੇ।
ਹਾਂਜੀ, ਓਕੇ, ਚਲੋ ਇਹ ਵੀ ਜ਼ਰੂਰੀ ਗੱਲ ਆ ਹਨਾ। ਦੂਜੇ ਨੰਬਰ ਤੇ ਇਹਦਾ ਹੀ ਕੱਟਾ ਇਹ।
ਹਾਂਜੀ, ਕੱਟਾ ਜਿਸ ਦੇ
ਹਾਂ, ਟੈਸਟੀਕਲ ਮਿੱਤਰੋ ਓਕੇ ਆ, ਸਿੰਗਾਂ ਦੀ ਸ਼ੇਪ ਵੀ ਬਹੁਤ ਸੋਹਣੀ ਹੈ, ਕੱਦ ਕਾਠ ਠੀਕ ਹੈ, ਕੋਈ ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਾਹਲਾ ਛੋਟਾ ਵੀ ਨਹੀਂ। ਇਹ ਕਿੰਨੀ ਕੁ ਉਮਰ ਹੋ ਗਈ ਇਹਦੀ?
ਇੱਕ ਸਾਲ ਤੇ ਚਾਰ ਮਹੀਨੇ ਦਾ।
ਇਹਦਾ ਕੀ ਰੇਟ ਕਰਿਆ ਜੀ ਆਪਾਂ?
ਇਹ ਜੀ ਚਾਲੀ ਹਜ਼ਾਰ ਰੁਪਏ।
ਚਾਲੀ। ਚਲੋ, ਪਾਲਣ ਵਾਲਾ ਟੀਕੇ ਦਾ ਕਿਹੜੇ ਦਾ ਇਹ?
ਮੌਕੇ ਮੌਕੇ ਤੇ ਮਾਨਤਾ। ਇਹ ਸਰਕਾਰੀ ਸਿਮ ਹੁੰਦਾ ਜੀ।
ਸਰਕਾਰੀ ਸਿਮਣ ਦਾ ਮਿੱਤਰੋ। ਮਾਂ ਦਾ ਦੁੱਧ ਹੈਗਾ ਜੀ ਸੋਲਾਂ ਲੀਟਰ। ਇਹਨੂੰ ਵੀ ਮਿੱਤਰੋ ਕਿਸੇ ਭਰਾ ਨੇ ਡੇਅਰੀ ਫਾਰਮ ਦੇ ਵਿੱਚ ਤਿਆਰ ਕਰਨਾ, ਕਿਉਂਕਿ ਕਾਫੀ ਫੋਨ ਆਉਂਦੇ ਰਹਿੰਦੇ ਨੇ ਵੀ ਛੋਟਾ ਕੱਟਾ ਹੋਵੇ।
ਆਹ ਦਿਖਾ ਦਿਓ ਜੀ ਡਾਕਟਰ ਸਾਹਿਬ।
ਸੋ ਟੈਸਟੀਕਲ ਕਰਨੀ ਮਿੱਤਰੋ ਫੁੱਲ ਓਕੇ ਆ। ਚਲੋ ਠੀਕ, ਕੋਈ ਗੱਲ ਨਹੀਂ। ਇਹਦਾ ਹੁਣ ਆਪਾਂ ਕਰਤਾ ਚਾਲੀ ਹਜ਼ਾਰ ਹੈ ਨਾ, ਮਾਣ ਤਾਣ ਚੋਂ ਵੀ ਹੋ ਜੂ।
ਹਾਂਜੀ ਹਾਂਜੀ, ਮੌਕੇ ਤੇ ਕਰ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ ਹੈਗਾ ਜੀ ਪਚੱਤਰ ਜ਼ੀਰੋ ਅੱਸੀ ਇੱਕੀ ਜ਼ੀਰੋ ਬਾਨਵੇਂ, ਇੱਕੀ ਜ਼ੀਰੋ ਬਾਨਵੇਂ।
ਪਝੱਤਰ ਜ਼ੀਰੋ ਅੱਸੀ ਇੱਕੀ ਜ਼ੀਰੋ ਬਾਨਵੇਂ, ਪਿੰਡ ਪੂਲਾ, ਇਹ ਮਹਾਰਾਜ ਰੋਡ ਤੇ ਜਿੱਥੇ ਠੇਕਾ ਹੈ ਸ਼ਰਾਬ ਵਾਲਾ, ਉਹਦੇ ਨਾਲ ਵਾਲੀ ਗਲੀ 'ਚ ਘਰ ਹੈ।
ਹਾਂਜੀ, ਪਿੰਡ ਪੂਲਾ ਜੀ, ਮਹਿਰਾਜ ਰੋਡ ਤੇ ਘਰ ਹੈ। ਹਾਂਜੀ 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 ਹਾਂਜੀ।
ਧੰਨਵਾਦ।